ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਵਿੱਚ ਸਵਾਗਤ ਹੈ। ਸਾਡੇ ਚਾਚਾ ਜੀ ਭੁਪਿੰਦਰ Abrol, ਜੋ ਕਿ ਆਸਟ੍ਰੇਲੀਆ ਤੋਂ ਆਏ ਨੇ, ਉਹਨਾਂ ਦਾ ਵਿਆਹ ਹੈ। ਉਹਨਾਂ ਦੀਆਂ ਭੈਣਾਂ, ਜੋ ਕਿ ਸਾਡੀਆਂ ਭੂਆ ਨੇ, ਉਹ ਮਠਿਆਈ ਵੰਡਣ ਲਈ ਘਰ ਘਰ ਪਹੁੰਚ ਰਹੀਆਂ ਨੇ ਤੇ ਇਹਨੂੰ ਵਿਆਹ ਦਾ ਸੱਦਾ ਵੀ ਦੇ ਰਹੀਆਂ ਨੇ ਤੇ ਖੁੱਲ੍ਹੇ ਦਿਲ ਨਾਲ ਬੂੰਦੀ ਵੀ ਵੰਡ ਰਹੀਆਂ ਨੇ। ਸਾਰਿਆਂ ਦਾ ਸਾਡੇ ਘਰ ਆਉਣ ਤੇ ਨਿੱਘਾ ਸਵਾਗਤ ਹੈ। ਜੀ ਆਇਆਂ, welcome ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਹੋ ਭੂਆ ਜੀ?
ਵਧੀਆ ਜੀ, ਵਧੀਆ। ਤੁਸੀਂ ਸੁਣਾਓ?
ਵਧੀਆ, ਵਧੀਆ।
ਨਾ ਬੇਟਾ ਨਾ। ਓਏ ਪਾਣੀ।
ਖਾਲੀ ਹੱਥ ਕਿਉਂ ਆਇਆ? ਐਡੀਆਂ ਬਾਲਟੀਆਂ ਭਰ ਕੇ ਲੈ ਆਇਆ।
ਸਤਿ ਸ਼੍ਰੀ ਅਕਾਲ ਪੁੱਤ।
ਲੈ ਮੈਨੂੰ ਫੜਾ। ਬੱਬੂ ਵਰਗੀ ਆ, ਬੱਬੂ ਵਰਗੀ ਜਮਾਂ। ਸਤਿ ਸ਼੍ਰੀ ਅਕਾਲ ਵੀਰੇ।
ਚਲੋ, ਬਹੁਤ ਆ ਜਾਓ, ਆ ਜਾਓ, ਅੰਦਰ ਆ ਜਾਓ। ਆ ਜਾਓ। ਹੋਰ ਚਾਚੀ?
ਮੈਂ ਕਿਹਾ ਕੁੜੀ ਮਸਤ ਹੋਈ ਖੜੀ ਵਿੱਚ।
ਮੈਂ ਹੋਰ, ਮੈਂ ਕਿਹਾ ਭੂਆ ਆਈਆਂ। ਭੂਆ ਆਈਆਂ ਭਾਈ। ਮਿਲੋ, ਆ ਜਾਓ। ਆ ਜਾਓ ਅੰਦਰ।
ਛੋਟੀ ਛੋਟੀ ਜਿਹੀ ਹੈ। ਵੱਡੀ ਸਾਰੀ ਨਿੱਕੀ ਜਿਹੀ ਹੋ ਗਈ। ਫੋਨ ਆਇਆ ਸੀ। ਹਾਂ, ਉਹ ਕਹਿੰਦੇ ਭੂਆ ਭਤੀਜੀ ਇੱਕੋ ਜਾਤ। ਹਾਂ, ਮਾਵਾਂ ਧੀਆਂ, ਉਹ ਕਹਿੰਦੇ ਅੱਡੋ ਅੱਡ, ਭੂਆ ਭਤੀਜੀ ਇੱਕੋ ਜਾਤ। ਹਨਾ ਵੀ? ਕਿ ਮੇਰੀਆਂ ਅਬਰੋਲਾਂ ਦੀਆਂ ਧੀਆਂ ਆਈਆਂ। ਖੁਸ਼ ਰਹੋ।
ਹਾਂ, ਗੱਲਾਂ ਸੁਣਦੀ ਹੋ।
ਵਧੀਆ, ਵਧੀਆ ਭੂਆ ਜੀ ਸਾਰੇ।
ਸੱਚ ਵਧਾਈ ਹੋਵੇ ਸਾਰਿਆਂ ਨੂੰ, ਭੁੱਲ ਹੀ ਗਈ ਮੈਂ ਤਾਂ। ਭੁੱਲ ਗਿਆ। ਕੁੜੀ ਨੂੰ ਬੁਲਾਉਂਦੀ ਬੁਲਾਉਂਦੀ ਰਹਿ ਗਈ ਮੈਂ ਤਾਂ। ਸਾਰਿਆਂ ਨੂੰ।
ਨਾਮ ਕੀ ਰੱਖਿਆ ਇਹਦਾ?
ਨਾਮ ਅਜੇ ਫਾਈਨਲ ਨਹੀਂ ਕੀਤਾ, ਦੋ ਤਿੰਨ ਨੇ। ਇੱਕ ਤਾਂ
ਥੱਕ ਨਾ ਜਾਈਂ।
ਨਹੀਂ, ਨਹੀਂ, ਥੱਕਣਾ ਕਾਹਦੇ ਵਾਸਤੇ ਹੈਗਾ।
ਬੈਠੋ, ਬੈਠੋ, ਕੋਈ ਚਾਹ ਪਾਣੀ? ਚਾਹ ਪੀਣਾ ਮੈਂ ਥੋੜੀ ਥੋੜੀ।
ਨਹੀਂ।
2 ਮਿੰਟ। ਸਾਰਿਆਂ ਨੂੰ ਮੱਥਾ ਟੇਕਦੇ, ਸਾਰਿਆਂ ਨੂੰ। ਬੈਠ ਤਾਂ ਜਾਓ, ਖੜੀਆਂ ਨਹੀਂ ਮੁੜਨਾ। ਹਾਂ। ਕਿਉਂ? ਹਾਂ, ਲੈ, ਹਾਏ ਨੀ ਮੈਂ ਮਰ ਜਾਂ, ਕਿੱਡੀ ਛੇਤੀ ਜਵਾਬ ਦਿੱਤਾ, ਕਹਿੰਦੀ ਹਾਂ।
ਉਹ ਨਾ ਟਾਈਮ ਬੜਾ ਹੋ ਗਿਆ, ਵੈਸੇ ਲੇਟ ਨਿਕਲੇ ਅੱਜ ਘਰੋਂ।
ਅੱਛਾ।
ਹਾਂ। ਕੋਈ ਨਹੀਂ, ਕੋਈ ਨਹੀਂ, ਬਸ ਬੈਠੇ, ਫੇਰ ਆਵਾਂਗੇ ਫ੍ਰੀ ਟਾਈਮ 'ਚ।
ਸੱਚੇ ਮੂੰਹ। 10 ਮਿੰਟ ਹੀ ਲੱਗਣਗੇ, ਬਣਾਉਣ ਤਾਂ ਜਾਓ। ਸੁੱਚਾ ਤਾਂ ਨਹੀਂ, ਪਰ ਇੱਥੇ ਮੇਰੇ ਕੋਲ ਤਾਂ ਸੁੱਚਾ ਹੀ ਹੈ ਹਜੇ। ਬਹਿ ਜਾਓ, ਹਾਂ। ਬਹਿ ਜਾਓ, ਕੀ ਹੁੰਦਾ?
ਨਾ, ਕੋਈ ਨਹੀਂ, ਫੇਰ ਆਵਾਂਗੇ।
ਚੱਲ, ਤੁਸੀਂ ਇੱਧਰ ਦੇ ਕੇ ਆਉਣੀ, ਮੈਂ ਬਣਾਉਣੀ ਆ ਵਿੱਚ।
ਨਹੀਂ, ਨਹੀਂ।
ਚੱਲ ਐਂ ਕਰ ਲਓ, ਹਾਂ, ਐਂ ਕਰ ਲਓ।
ਹੋਰ।
ਪੀ ਲੈਣੇ, ਨਾਲੇ ਆਪਾਂ ਵੀ ਲੋਕ।
ਹੋਰ, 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 ਹੋਰ।
ਚਲੋ ਜਾਓ, ਦੇ ਆਓ।
ਹੋਰ ਬਣਾ ਮੰਮੀ।
ਦੇ ਆਓ।
ਉਹ ਘਰੇ ਹੀ ਨੇ, ਹਾਂ।
ਹੁਣ ਆਪਾਂ ਪਹੁੰਚ ਗਏ ਹਾਂ ਵਿਆਹ ਵਾਲੇ ਘਰ। ਵਿਆਹ ਵਾਲੇ ਘਰ ਦੇਖੋ ਤੁਸੀਂ, ਲਾਈਟਿੰਗ ਪੂਰੀ ਵਧੀਆ ਜ਼ਬਰਦਸਤ ਕੀਤੀ ਹੋਈ ਹੈ। ਬਹੁਤ ਵਧੀਆ ਲੱਗ ਰਿਹਾ ਹੈ ਵਿਆਹ ਵਾਲਾ ਘਰ, ਪੂਰਾ ਚਾਨਣ ਨਾਲ ਰੁਸ਼ਨਾਇਆ ਪਿਆ ਹੈ। ਹੋਵੇ ਵੀ ਕਿਉਂ ਨਾ, ਸਾਡੇ ਚਾਚੇ ਆਸਟ੍ਰੇਲੀਆ ਵਾਲੇ ਦਾ ਵਿਆਹ ਜੋ ਹੋਇਆ, ਪੂਰਾ ਘੈਂਟ ਕਰਨਾ ਹੈ।
Hey Rudra, how are you, man? What are you doing? What are you doing? Okay, do it fast.
ਆਓ ਹਮਾਰੇ ਰਾਮ ਪਿਆਰੇ ਜੀਉ, ਰਹਿੰਦੇ ਸਾ ਸਾ ਕੀ ਚਿਦਾਰੇ ਜੀਉ, ਸ਼ਾਮ ਤੇਰੇ ਸੰਦੇਸ਼ਾ ਕਿਨਾਰੇ ਜੀਉ।
ਅੱਛਾ ਕੀ।
ਜਿਹੜਾ ਜਗ ਬੁਝ ਵਾਲੀ ਫੀਲਿੰਗ ਨੀ, ਜਗ ਬੁਝ ਵਾਲੀ feeling, ਉਹ ਨਹੀਂ ਆ ਰਹੀ ਨਾ।
ਹਾਂਜੀ, ਹਾਂਜੀ। ਅੱਛਾ, ਫੀਲਿੰਗ ਨਹੀਂ ਆ ਰਹੀ ਉਹ।
ਕਲਰ ਜਿਹੜਾ ਆਉਣਾ ਚਾਹੀਦਾ ਆਪਣਾ।
ਹਜੇ ਤਾਂ ਲਾਈਟਾਂ ਵਾਲੇ ਇੱਥੇ ਹੀ ਆ, ਆਪਾਂ ਜਗ ਬੁਝ ਵਾਲੀ ਫੀਲਿੰਗ ਲੈ ਲੈਂਦੇ ਆ। ਚਾਚਾ ਜੀ ਇੱਧਰ ਕੁਛ ਕਹਿ ਰਹੇ ਆ ਕਿ ਜਗ ਬੁਝ ਵਾਲੀ ਫੀਲਿੰਗ ਨਹੀਂ ਆ ਰਹੀ, ਕਿਵੇਂ ਆਊਗੀ? ਥੋੜ੍ਹੇ ਜਿਹੇ ਪੈਸੇ ਕਹਿੰਦੇ ਹੋਰ ਲਾਉਣੇ ਪੈਣਗੇ।
ਅੰਦਰ ਬਹੁਤ ਜਗ ਬੁਝ ਹੈ।
ਮੇਰੇ ਅੰਦਰ ਫਿਊਜ਼ ਉੱਡ ਗਏ ਆ। ਮੇਰੇ ਫਿਊਜ਼ ਉੱਡ ਗਏ ਆ।
ਨਹੀਂ ਨਹੀਂ, ਲਾੜਾ ਸਾਹਿਬ, ਹਜੇ ਫਿਊਜ਼ ਉੱਡਣੇ ਨਹੀਂ ਚਾਹੀਦੇ, ਹਜੇ ਤਾਂ ਦਿਨ
ਪੈਸਾ ਬਹੁਤ ਲੱਗ ਗਿਆ।
ਅੱਛਾ।
ਹੋਰ।
ਨਹੀਂ, ਫਿਰ ਇੱਧਰ ਜਦੋਂ ਪ੍ਰਾਹੁਣਾ ਸਾਹਿਬ ਨਹੀਂ ਸੈਟੀਸਫਾਈ ਹੋਏ, ਫਿਰ ਕਿਵੇਂ ਬਣੂ ਗੱਲ?
ਨਹੀਂ ਨਹੀਂ, ਪ੍ਰਾਹੁਣੇ ਨਹੀਂ ਸੈਟੀਸਫਾਈ ਹੁੰਦੇ।
ਨਹੀਂ ਹੁੰਦੇ।
ਹਾਂ, ਆਪਦੇ ਆਪ ਨੂੰ ਕਰਨਾ ਪੈਂਦਾ।
ਅੱਛਾ, ਆਪਦੇ ਆਪ ਨੂੰ ਕਰਨਾ ਪੈਂਦਾ।
ਇਹ ਪ੍ਰਾਹੁਣਿਆਂ ਨੇ ਤਾਂ, ਹਾਂਜੀ? ਪ੍ਰਾਹੁਣਿਆਂ ਨੇ ਤਾਂ ਲਾਈਟਾਂ ਲਵਾਈਆਂ।
ਅੱਛਾ, ਪ੍ਰਾਹੁਣਿਆਂ ਨੇ ਲਾਈਟ, ਫਿਰ ਉਹ ਕਹਿ ਰਹੇ ਜਗ ਬੁਝ ਵਾਲੀ ਫੀਲਿੰਗ ਨਹੀਂ ਨਾ ਆ ਰਹੀ ਹਜੇ।
ਜੇ ਰੁੱਸ ਗਿਆ ਪ੍ਰਾਹੁਣਾ।
ਹਾਂ, ਸਾਰੇ ਪਿੰਡ ਤੋਂ ਲੋਟ ਨਹੀਂ ਆਉਣਾ। ਸਹੀ ਗੱਲ ਹੈ ਬਈ, ਪ੍ਰਾਹੁਣਾ ਰੁੱਸਣਾ ਨਹੀਂ ਚਾਹੀਦਾ ਬਈ, ਜਗ ਬੁਝ ਵਾਲੀ ਫੀਲਿੰਗ ਲਿਆਓ ਪ੍ਰਾਹੁਣੇ ਵਾਸਤੇ।
ਜਗ ਬੁਝ ਕਰਾਉਂਦੇ ਆ, ਬਸ ਟਾਈਮ ਹੋਣ ਵਾਲਾ।
ਟਾਈਮ ਹੋਣ ਵਾਲਾ। ਨਾ ਵੀ ਪ੍ਰਾਹੁਣਾ ਸਾਹਿਬ, ਸੰਤੁਸ਼ਟ ਕਰੋ ਬਈ ਚੰਗੀ ਤਰ੍ਹਾਂ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਛੱਡਣੀ, ਪ੍ਰਾਹੁਣੇ ਰਾਜੀ ਹੋਣੇ ਚਾਹੀਦੇ ਆ।
ਪੂਰੇ ਜਮਾਂ ਜਮਾਂ। ਇਕੱਲੇ ਪ੍ਰਾਹੁਣੇ ਹੀ ਰਾਜੀ ਹੋਣੇ ਚਾਹੀਦੇ, ਬਾਕੀ
ਅਸੀਂ ਪਿੰਡਾਂ ਦਾ ਵਿਆਹ ਦੇਸੀ ਤਰੀਕੇ ਨਾਲ ਕਰ ਰਹੇ ਹਾਂ।
ਅੱਛਾ।
ਇਸ ਲਈ ਕੋਈ ਜਗ ਬੁਝ ਨਹੀਂ, ਕੋਈ ਕੁਛ ਨਹੀਂ।
ਅੱਛਾ।
ਸਿੰਪਲ ਤਰੀਕੇ ਨਾਲ।
ਠੀਕ ਹੈ।
ਬਿਲਕੁਲ ਸਿੰਪਲ ਵਿਆਹ ਹੋ ਰਿਹਾ ਜੀ।
ਜਗ ਬੁਝ ਚ ਨਾ ਉਹ ਜ਼ਿਆਦਾ ਇਲੈਕਟ੍ਰਿਸਿਟੀ ਵੇਸਟ ਹੁੰਦੀ ਹੈ।
ਓਕੇ। ਤੁਸੀਂ ਹੁਣ ਦੱਸੋ ਵੀ ਤੁਹਾਡੇ ਵੱਲ ਵੋਟਾਂ ਘੱਟ ਨੇ, ਕਿਵੇਂ ਕਰੀਏ?
ਸਰਪੰਚੀ 'ਚ ਖੜਾ ਨਹੀਂ ਹੋਣਾ।
ਮੈਂ ਮੂਡ ਚੇਂਜ ਕਰ ਲਿਆ।
ਅੱਛਾ, ਝੰਡੀਆਂ ਨਹੀਂ ਮਿਲੀਆਂ।
ਅਸੀਂ ਤਾਂ ਝੰਡੀਆਂ ਵੀ ਲਵਾਉਣੀਆਂ ਸੀ।
ਤੇ ਹੁਣ ਲਵਾ ਦਿੰਦੇ ਆ। ਤੇ ਫੇਰ ਲਾਇਆ ਕਿਉਂ ਨਹੀਂ?
ਕੋਠੇ ਤੇ ਸਪੀਕਰ ਬਸ ਉਹ ਬੰਦੇ ਆਰਡਰ ਕੀਤਾ ਸੀ, ਉਹ ਆਏ ਨਹੀਂ।
ਅੱਛਾ। ਅੱਛਾ, ਆਏ ਨਹੀਂ ਹੈਗੇ।
ਕਿਸੇ ਉਹਦੇ ਨਾਲ ਉਹ ਲੇਟ ਹੋ ਗਏ ਵਜ੍ਹਾ ਨਾਲ।
ਨਹੀਂ, ਹੁਣ ਮੰਜਾ ਤੇ ਮੰਜਾ ਜੋੜਨਾ ਸੀ ਨਾ, ਹੁਣ ਮੰਜੇ ਹੀ ਨਹੀਂ ਹੈਗੇ ਤੁਹਾਡੇ ਕੋਲ ਪਏ।
ਇੱਥੇ ਗੱਦੇ ਚੱਲ ਪਏ, ਮੰਜੇ ਹੁਣ ਹੈ ਨਹੀਂ।
ਅੱਛਾ, ਗੱਦੇ ਚੱਲ ਪਏ।
ਤਾਂ ਕਰਕੇ ਔਖਾ ਹੋ ਗਿਆ ਸਪੀਕਰਾਂ ਦਾ, ਨਹੀਂ ਤਾਂ ਸਪੀਕਰ ਲਵਾਉਣੇ ਸੀ।
ਇੱਧਰ ਚਾਚੀ ਕੀ ਕਰ ਰਹੇ ਹੋ?
ਅਸੀਂ ਆਹ ਵੇਖਦੇ ਪਏ ਆਂ ਕੜ੍ਹੀ ਖਾਣ।
ਦੇਖਦੇ ਪਏ ਹੋ, ਬਣਾਉਂਦੇ ਨਹੀਂ। ਤੁਸੀਂ ਚੈੱਕ ਕਰਨੀ ਹੈ ਵੀ ਸਹੀ ਬਣੀ ਹੈ ਕਿ ਕਿਵੇਂ ਹੈ, ਹਨਾ? ਲੂਣ ਮਿਰਚ ਚੈੱਕ ਕਰਨਾ ਚਾਚੀ ਨੇ, ਇਹ ਸੁਪਰਵਾਈਜ਼ਰ ਨੇ। ਇਹ ਵੀ ਇੱਕ ਵੱਡੀ ਡਿਊਟੀ ਹੈ ਚਾਚੀ, ਚੈੱਕ ਕਰਕੇ ਦੱਸਣਾ ਵੀ ਸਹੀ ਬਣੀ ਹੈ ਕਿ ਕਿਵੇਂ ਹੈ, ਹਨਾ? ਵਧੀਆ ਵਧੀਆ ਬਣਾ ਦਿਓ ਕੜ੍ਹੀ ਬਈ। ਇੱਧਰ ਸਾਡੇ ਫੁੱਫੜ ਜੀ, ਨੰਬਰਦਾਰ ਸਾਹਿਬ, ਸਾਰੀ ਅਗਵਾਈ ਇਹਨਾਂ ਕੋਲ ਹੈ, ਹੈੱਡ ਨੇ।
ਜ਼ਿੰਮੇਵਾਰੀ ਘਰ ਦੀ ਸਾਰੀ ਇਹਨਾਂ ਦੇ।
ਸਹੀ ਗੱਲ ਹੈ, ਹਲਵਾਈਆਂ ਤੋਂ ਲੈ ਕੇ ਸਾਰੀ ਜਿੰਨੀ ਜ਼ਿੰਮੇਵਾਰੀ।
ਲੜੀਆਂ ਦਾ ਯੋਗਦਾਨ ਇਹਨਾਂ ਪਾਇਆ ਜੀ, ਜਿਹੜੇ ਆ ਇਹਨਾਂ ਦੇ ਬੰਦੇ ਲਾ ਕੇ ਗਏ ਆ।
ਅੱਛਾ, ਇਹ ਵੀ ਇਹਨਾਂ ਦੀ ਹੈ।
ਇਹ ਇਹਨਾਂ ਦੀ ਸੋਚ ਸੀ।
ਠੀਕ ਹੈ, ਚਲੋ ਕੋਟਾਨ ਕੋਟ ਧੰਨਵਾਦ ਫੁੱਫੜ ਜੀ ਦਾ, ਜੋ ਇੰਨੀ ਜ਼ਿੰਮੇਵਾਰੀ ਨਿਭਾ ਰਹੇ ਆ।
ਹਾਂ ਹਾਂ, ਬੜੀ ਜ਼ਿੰਮੇਵਾਰੀ ਨਿਭਾ ਰਹੇ ਜੀ। ਇਹ ਲਗਭਗ ਵਿਆਹਾਂ ਦੇ ਜ਼ਿੰਮੇਵਾਰੀ ਨਿਭਾਉਂਦੇ ਨੇ ਜੀ।
ਅੱਛਾ।
ਇਹ ਜਿਹੜੇ ਪੁਰਾਣਾ ਤਜਰਬਾ ਇਹਨਾਂ ਨੂੰ।
ਠੀਕ ਹੈ।
ਹਾਂਜੀ, ਤਾਂ ਕਰਕੇ ਹੁਣ ਫਿਰ ਆਏ ਨੇ। ਇਹ 5-7 ਦਿਨ ਪਹਿਲਾਂ ਆ ਜਾਂਦੇ ਅਗਲੇ ਦੇ ਘਰ।
ਅੱਛਾ, 5-7 ਦਿਨ ਪਹਿਲਾਂ ਆ ਜਾਂਦੇ।
10-12 ਦਿਨ ਰੋਟੀ ਉੱਥੇ ਹੁੰਦੀ।
ਠੀਕ ਹੈ।
ਠੀਕ ਹੈ, ਸ਼ਾਂਤਮਈ ਤਰੀਕੇ ਨਾਲ। ਹਾਂ, ਸ਼ਾਂਤਮਈ। ਤੇ ਜੇ ਘਰੇ ਜਾਣ ਇੱਕ ਅੱਧਾ ਦਿਨ, ਫਿਰ ਨਾਲ ਵੇਖ ਲੈਂਦੇ ਨੇ ਹਿਸਾਬ ਕਿਤਾਬ ਜਿਹਾ।
ਅੱਛਾ ਅੱਛਾ, ਠੀਕ ਹੈ। ਤੁਸੀਂ ਕੁਝ ਕਹਿਣਾ ਚਾਹੋਗੇ ਫੁੱਫੜ ਜੀ?
ਧੰਨਵਾਦ ਜੀ ਬਹੁਤ।
ਬਸ ਧੰਨਵਾਦ ਚ ਕੰਮ ਨਿਬੇੜਤਾ। ਇਹ ਥੋੜ੍ਹਾ ਚੁੱਪ ਰਹਿੰਦੇ ਆ, ਜ਼ਿਆਦਾ ਬੋਲਦੇ ਨਹੀਂ।
ਠੀਕ ਹੈ, ਠੀਕ ਹੈ।
ਜਿੱਦਾਂ ਨੇਤਾ ਗੱਲ ਕਰਦਾ।
ਠੀਕ ਹੈ।
ਮਾੜੀ ਮੋਟੀ ਗੱਲ।
ਘੱਟ ਬੋਲਦੇ ਨੇ।
ਸਿਰਫ ਮੌਕੇ
ਮੰਨ ਲਓ ਐਕਸ਼ਨ 'ਚ ਬਿਲੀਵ ਕਰਦੇ ਨੇ, ਮੰਨ ਲਓ ਬੋਲਣ 'ਚ ਯਕੀਨ ਘੱਟ ਰੱਖਦੇ ਆ।
ਨੰਬਰਦਾਰ ਸਾਹਿਬ ਨੇ ਨਾ।
ਹਾਂ, ਓਕੇ ਓਕੇ, ਗੌਟ ਇਟ. ਤੁਸੀਂ ਕਹਿਣਾ ਚਾਹੋਗੇ ਕੁਝ ਭੂਆ ਜੀ, ਵਿਆਹ ਬਾਰੇ? ਵਿਆਹ ਦਾ ਕਿਵੇਂ ਚੱਲ ਰਿਹਾ ਮਾਹੌਲ?
ਨਹੀਂ, ਵਿਆਹ ਅਜੇ ਬਣਿਆ ਨਹੀਂ ਆਪਣਾ ਵਿਚਾਰ ਕੋਈ, ਹੁਣ ਫਿਰ ਕੱਲ੍ਹ ਨੂੰ ਦੱਸਾਂਗੇ।
ਅੱਛਾ, ਕੱਲ੍ਹ ਨੂੰ ਦੱਸੋਗੇ, ਅਜੇ ਬਣਿਆ ਨਹੀਂ।
ਇਹ ਤੁਸੀਂ ਪਹਿਲਾਂ ਆ ਗਏ।
ਅੱਛਾ, ਪਹਿਲਾਂ ਆ ਗਏ ਹੋ।
ਕੱਲ੍ਹ ਆਉਣਾ ਸੀ।
ਅੱਛਾ, ਕੱਲ੍ਹ ਆਉਣਾ ਸੀ। ਕੋਈ ਗੱਲ ਨਹੀਂ, ਕੱਲ੍ਹ ਨੂੰ ਫੇਰ ਆ ਜਾਵਾਂਗੇ।
ਇੱਧਰ ਵੀ ਲੈ ਸਕਦੇ ਹੋ ਲੰਗਰ।
ਨਹੀਂ, ਇੱਧਰ ਹੋ ਗਿਆ, ਇੱਧਰ ਹੋ ਗਿਆ, ਡਨ ਹੋ ਗਿਆ। ਇੱਧਰ ਹੋ ਗਿਆ।
ਚਾਹ ਪੀਓ ਵਲੌਗਰ ਸਾਹਿਬ, ਚਾਹ ਪੀਓ।
ਚਾਹ ਦੇ ਕੱਪ ਤੇ ਇਹਨਾਂ ਨੇ ਬੰਦੇ ਜ਼ਿਆਦੇ ਆ।
ਕੋਈ ਨਹੀਂ, ਹੋਰ ਆ ਜਾਂਦੇ ਆ।
ਧੰਨਵਾਦ, ਚਾਹ ਪਿਆ ਰਹੇ ਆ ਵੀ ਸਾਨੂੰ।
ਦੇਖੋ, ਸਿੰਪਲ ਤਰੀਕੇ ਨਾਲ ਚਾਹ ਤੁਹਾਨੂੰ ਮਿਲੀ ਹੈ।
ਹਾਂਜੀ।
ਸਟੀਲ ਦੇ ਗਲਾਸ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਭੂਆ ਜੀ।
ਉਹ ਮਠਿਆਈ ਉੱਧਰ ਪਈ ਹੈ ਡੱਬਿਆਂ 'ਚ, ਆਪੇ ਤੁਸੀਂ ਆਪਦੀ ਹੈਲਪ ਕਰ ਸਕਦੇ ਹੋ।
ਓਕੇ ਓਕੇ, ਸੈਲਫ ਸਰਵਿਸ ਹੈ।
Self service.
Okay okay okay.
ਨਾ ਨਾ, ਚਾਹ ਪੀ ਰਹੇ ਹਾਂ ਅਸੀਂ, ਚਾਹ ਬਹੁਤ।
ਇਹ ਪੁਲਿਸ ਵਾਲੇ ਆਏ ਆ।
ਪੁਲਿਸ ਵਾਲੇ ਆਏ ਆ? ਵਾਹ ਜੀ ਵਾਹ। ਇਹ ਪੰਜਾਬ ਪੁਲਿਸ ਹੈ?
ਪੰਜਾਬ ਪੁਲਿਸ ਹੈ।
ਜਿਹੜਾ ਧੱਕੇ ਚੜ੍ਹ ਗਏ ਯਾਰਾਂ ਦੇ, ਪੰਜਾਬ ਪੁਲਿਸ ਵਾਲੇ? ਅੱਛਾ, ਵਾਹ ਜੀ ਵਾਹ।
ਇਹ ਫਰੀਦਕੋਟ 'ਚ ਕੰਮ ਕਰਦੇ ਆ ਡਿਪਾਰਟਮੈਂਟ।
ਅੱਛਾ ਅੱਛਾ, ਇਹਨਾਂ ਦੀ ਡਿਊਟੀ ਫਰੀਦਕੋਟ ਹੈ। ਇਹ ਵੀ ਬੋਲਦੇ ਘੱਟ ਨੇ?
ਇਹ ਜਿਹੜਾ ਇਹ ਪੁਲ ਨਹੀਂ ਗਾ ਫਰੀਦਕੋਟ ਵਾਲਾ, ਉੱਥੇ ਨਾਕਾ ਲੱਗਦਾ, ਉੱਥੇ ਇਹਨਾਂ ਦੀ ਡਿਊਟੀ ਜੇ ਲੋੜ।
ਤੇ ਫਿਰ ਇਹਨਾਂ ਦਾ ਨੰਬਰ ਲਓ, ਆਪਾਂ ਜਾਂਦੇ ਰਹਿੰਦੇ ਇੱਧਰ ਡਿਊਟੀ, ਫਿਰ ਲੋੜ ਪੈ
ਛੁਡਾਉਂਦੇ ਘੱਟ ਨੇ।
ਨਹੀਂ, ਇਹ ਸਿਫਾਰਸ਼ ਪੁਰਸ਼ ਵਾਲਾ ਕੰਮ ਨਹੀਂ, ਇਮਾਨਦਾਰ ਨੇ।
ਸਿਫਾਰਸ਼ ਵਾਲਾ ਅੱਛਾ, ਇਮਾਨਦਾਰੀ ਨਾਲ ਡਿਊਟੀ, ਤਨਦੇਹੀ ਨਾਲ ਡਿਊਟੀ ਨਿਭਾਉਂਦੇ ਆ ਆਪਦੀ।
ਇਹ ਬਹੁਤ ਇਮਾਨਦਾਰ ਨੇ।
ਬਹੁਤ।
ਉਹ ਸਾਡੀ ਭੂਆ ਜੀ, ਇੱਕ ਹੋਰ ਭੂਆ ਜੀ ਆਏ ਨੇ।
ਅੱਛਾ ਅੱਛਾ, ਇਹ ਵੀ ਭੂਆ ਜੀ ਆਪਣੇ ਫਰੀਦਕੋਟ ਤੋਂ ਨੇ? ਅੱਛਾ ਅੱਛਾ ਅੱਛਾ, ਇਹਨਾਂ, ਅੱਛਾ, ਪੰਜਾਬ ਪੁਲਿਸ ਵਾਲੇ ਦੇ, ਅੱਛਾ, ਮੰਮਾ ਨੇ, ਠੀਕ ਹੈ, ਠੀਕ ਹੈ।
ਸੱਤ ਕਿ ਅੱਠ ਨੇ।
ਹਾਂਜੀ?
ਸੱਤ ਅੱਠ ਭੂਆ ਨੇ, ਗਿਣਤੀ ਕਰ ਲਈ ਇਹਨਾਂ ਦੇ, ਵੱਧ ਨੇ।
ਠੀਕ ਹੈ। ਉਹ ਇਹ ਗੱਲ ਠੀਕ ਹੈ।
ਭੂਆ ਤਾਂ ਖਾਸ ਹੁੰਦੀ ਆ।
ਸਹੀ ਗੱਲ ਹੈ।
ਵਾਸਤੇ ਦਾਦਕਿਆਂ ਨੂੰ ਬੜਾ ਬੱਚੇ ਪਿਆਰ ਕਰਦੇ ਪਤਾ।
ਸਹੀ ਗੱਲ ਹੈ, ਸਹੀ ਗੱਲ ਹੈ।
ਨਾਨਕਿਆਂ ਨੂੰ ਘੱਟ ਕਰਦੇ, ਦਾਦਕਿਆਂ ਨੂੰ ਜ਼ਿਆਦਾ ਕਰਦੇ ਆ।
ਬਿਲਕੁਲ ਬਿਲਕੁਲ ਭੂਆ ਜੀ।
ਇਹ ਤਾਂ ਗੱਲ ਹੈਗੀ ਨਾ।
ਬਿਲਕੁਲ। ਕਿਹਦੇ ਤੇਜ਼ਾਬ ਬਣਦਾ ਲਾੜਾ ਸਾਹਿਬ?
ਲਾੜੇ ਦੇ, ਲਾੜੇ ਦੇ।
ਐਡੀ ਛੇਤੀ ਤੇਜ਼ਾਬ ਵੀ ਬਣਨ ਲੱਗ ਗਿਆ ਜੀ?
ਨਹੀਂ।
ਹਾਂਜੀ।
ਉਹ ਕਹਿੰਦੇ ਲੜੀਆਂ ਵਾਲੇ ਨੂੰ ਚਾਹ ਪਿਆ ਦਿਓ, ਪਿਆਤੀ ਨਾ ਚਾਹ ਲੜੀਆਂ ਵਾਲੇ ਨੂੰ।
ਅੱਛਾ, ਅੱਛਾ।
ਉਹ ਬਾਹਲੀ ਚਾਹ ਤੇਜ਼ਾਬ ਬਣਾਉਂਦੀ ਹੈ।
ਫਿਰ ਠੀਕ ਹੈ, ਮੈਂ ਕਿਹਾ ਲਾੜੇ ਨੂੰ ਐਡੀ ਛੇਤੀ ਤੇਜ਼ਾਬ ਵੀ ਬਣਨ ਲੱਗ ਗਿਆ।
ਨਹੀਂ, ਨਹੀਂ, ਨਹੀਂ।
ਨਹੀਂ, ਇਹਨਾਂ ਦੇ ਨਹੀਂ ਬਣਦਾ ਤੇਜ਼ਾਬ, ਇਹ ਪੂਰੇ ਸ਼ਿਕਾਰੀ ਨੇ। ਤੇਜ਼ਾਬ ਘੱਟ ਬਣਾਉਂਦੇ ਨੇ, ਇੰਜਣ ਵੱਡਾ ਹੈ।
ਇੰਜਨ ਵੱਡਾ ਹੈ, ਅੱਛਾ ਅੱਛਾ। ਇੱਧਰ ਸਾਡੇ ਟਕਸਾਲੀ ਸਾਹਿਬ ਪ੍ਰਦੀਪ ਜੀ ਚਾਹ ਪੀ ਰਹੇ ਨੇ। ਢਿੱਡ ਫੂਕਣੀ ਕਹਿੰਦੇ ਆ ਸਿੰਘਾਂ ਦੀ ਇਹਨੂੰ। ਹਾਂਜੀ, ਸਿੰਘਾਂ ਦੀ ਭਾਸ਼ਾ 'ਚ ਢਿੱਡ ਫੂਕਣੀ ਆ। ਲੈ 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 ਲੈ, ਭੂਆ, ਭੂਆ ਸਾਡੀ ਅਬੋਹਰ ਵਾਲੇ। ਹਾਂਜੀ ਭੂਆ ਜੀ, ਕਿਵੇਂ ਚੱਲ ਰਹੀਆਂ ਵਿਆਹ ਦੀਆਂ ਤਿਆਰੀਆਂ? ਫੁੱਲ ਨੇ? ਬਹੁਤ ਵਧੀਆ। ਚਾਹ ਪੀਤੀ ਜਾ ਰਹੀ ਹੈ?
ਚਾਹ ਗਰਮ ਗਰਮ।
ਇੱਧਰ ਸਾਡੇ ਫੁੱਫੜ ਜੀ ਨੂੰ ਲਾਈਟਿੰਗ ਕਹਿੰਦੇ ਪਸੰਦ ਨਹੀਂ ਆਈ, ਕਹਿੰਦੇ ਵੀ ਲਾਈਟਿੰਗ ਜਗਣ ਬੁਝਣ ਵਾਲੀ ਹੋਣੀ ਚਾਹੀਦੀ ਸੀਗੀ।
ਹਾਂ, ਹੋਣੀ ਚਾਹੀਦੀ ਸੀ ਨਾ।
ਹੋਣੀ।
ਇਹ ਫਿਰ ਆਸਟ੍ਰੇਲੀਆ ਤੋਂ ਆਏ ਨਾ, ਤਾਂ ਕਰਕੇ ਥੋੜਾ ਚੇਂਜਿੰਗ ਚਾਹੁੰਦੇ ਆ ਹੋਏ ਵਿੱਚ। ਚਲੋ ਕੋਈ ਗੱਲ ਨਹੀਂ, ਆਪਾਂ ਸਵੇਰੇ ਵਿੱਚ ਉਹ ਲਵਾ ਲਾਂਗੇ।
ਉਹ ਵੀ ਲਵਾ ਲਾਂਗੇ ਵਿੱਚ। ਐ ਨਾ ਫਿਰ ਪ੍ਰਾਹੁਣਾ ਸਾਹਿਬ ਦਾ ਮਾਣ ਤਾਣ ਤਾਂ ਰੱਖਣਾ ਹੀ ਪਊਗਾ ਫੁੱਫੜ ਜੀ ਦਾ, ਇਹ ਤਾਂ ਹਨਾ। ਅੱਗੇ ਭੂਆ ਜੀ ਦੱਸ ਕੇ ਗਏ, ਜੇ ਰੁੱਸ ਗਿਆ ਪ੍ਰਾਹੁਣਾ ਸਾਰੇ ਪਿੰਡ ਤੋਂ ਲੋਟ ਫਿਰ ਆਉਣਾ ਨਹੀਂ। ਫਿਰ ਰੌਲਾ ਇਹ ਵੀ ਹੈ ਨਾ, ਗੱਲਾਂ ਇਹ ਵੀ ਹੈ, ਵਿਆਹ ਤੱਕ ਸਾਰੇ ਪ੍ਰਾਹੁਣੇ ਸਾਂਭ ਕੇ ਵੀ ਰੱਖਣੇ ਆ।
ਨਹੀਂ ਤਾਂ ਇਹ ਨਾ ਹੋਵੇ ਗੰਨਿਆਂ 'ਚ
ਆਹੀ, ਨਹੀਂ ਨਹੀਂ, ਆਹੀ ਟਾਈਮ ਹੈ ਨਾ, ਆਹੀ ਟਾਈਮ ਹੈ ਵਿਚਾਰੇ ਪ੍ਰਾਹੁਣਿਆਂ ਦੀ ਕੋਈ
ਵੈਲਿਊ ਪੈਂਦੀ ਆ।
ਕਿਹੜਾ ਪੁੱਛਦਾ?
ਕਿਹੜਾ ਪੁੱਛਦਾ?
ਸਾਰਾ ਸਾਲ ਉਹੀ ਲੰਘ ਜਾਂਦਾ ਜੀ ਸੇਮ ਹੀ ਬੰਦੇ ਦਾ। ਫਿਰ ਦੇਖੋ, ਖਾਸ ਮੌਕਿਆਂ ਤੇ ਹੀ ਪ੍ਰਾਹੁਣੇ ਕੰਮ
ਪ੍ਰਾਹੁਣੇ ਕੰਮ ਆਉਂਦੇ ਆ, ਸਹੀ ਗੱਲ ਹੈ।
ਪਰ ਪ੍ਰਾਹੁਣਿਆਂ ਨੂੰ ਵੀ ਸਿੱਧਾ ਰਹਿਣਾ ਚਾਹੀਦਾ ਹੈ।
ਹੁਣ ਇਹ ਤੋਂ ਜ਼ਿਆਦਾ ਸਿੱਧੇ ਰੱਖੋਗੇ ਫਿਰ ਕੰਮ ਖਰਾਬ ਹੀ ਹੋਣਾ।
ਗੰਨਿਆਂ ਦੇ ਉਹਨੇ ਲਿਜਾ ਲਿਜਾ ਕੇ ਕੁੱਟਣੇ ਆ ਸਾਰੇ।
ਅਬਰੋਲ ਸਾਰੇ ਫਿਰ ਇਕੱਠੇ ਵੀ ਹੋ ਜਾਂਦੇ ਆ।
ਹਾਂ, ਅਬਰੋਲ ਇਕੱਠੇ ਵੀ ਹੋ ਜਾਂਦੇ ਸਾਰੇ।
ਤੇ ਆਪਣੀ ਇੱਜ਼ਤ ਆਪਣੇ ਹੱਥ।
ਆਪਣੇ ਹੱਥ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਬਾਕੀ ਅਬਰੋਲ ਇੰਨੇ ਮਾੜੇ ਨਹੀਂ ਗੇ, ਬਹੁਤ ਚੰਗੇ ਨੇ।
ਬਹੁਤ ਚੰਗੇ।
ਬਹੁਤ ਚੰਗੇ ਨੇ। ਬਸ ਕਈ ਵਾਰੀ ਕੋਈ ਜ਼ਿਆਦਾ ਉਨੀ ਇੱਕੀ ਹੋਵੇ।
ਨਹੀਂ ਨਹੀਂ ਫੁੱਫੜ ਜੀ, ਤੁਸੀਂ ਅੰਦਰ ਅੰਦਰੋਂ ਕਿਉਂ ਹੱਸੀ ਜਾਂਦੇ ਅਬਰੋਲਾਂ ਦੇ ਨਾਂ ਤੇ?
ਉਹ ਸਾਰੀਆਂ ਗੱਲਾਂ ਮੈਂ ਇੱਥੇ ਕਰ ਨਹੀਂ ਸਕਦਾ।
ਬਾਅਦ ਚ ਕਰਾਂਗਾ, ਬਿਹਾਈਂਡ the camera.
ਬਿਲਕੁਲ, ਮੈਂ ਐਗਰੀ ਹਾਂ ਬਿਲਕੁਲ।
ਹਾਂ, ਅਬਰੋਲਾਂ ਦੇ ਕੁੜੀਆਂ ਮੁੰਡੇ ਸਾਰੇ ਹੀ ਬਹੁਤ ਵਧੀਆ ਨੇ, ਪਿਆਰ ਨਾਲ ਰਹਿਣ ਵਾਲੇ ਸਾਰੇ ਹੀ।
ਸਹੀ ਗੱਲ ਹੈ।
ਹੈਨਾ? ਹਾਂ, ਬਾਕੀ ਅਸੀਂ ਐ ਨਹੀਂ ਕਹਿੰਦੇ ਅਸੀਂ ਅਬਰੋਲ ਆ ਤਾਂ ਕਰਕੇ ਅਸੀਂ ਕਹਿੰਦੇ ਪਏ ਹਾਂ, ਪਰ ਨਹੀਂ।
ਨਹੀਂ, ਇਹ ਸੱਚੀ ਗੱਲ ਹੈ।
ਸੱਚੀ ਗੱਲ।
ਹੁਣ ਵੇਖੋ, ਅਬਰੋਲਾਂ ਦੀ ਹੁਣ ਕੁੜੀ ਲੈ ਕੇ ਗਏ ਆ ਤੇ ਉਹਨਾਂ ਨੂੰ ਅਗਲਿਆਂ ਨੂੰ ਉਹਨਾਂ ਤੋਂ ਜ਼ਿਆਦਾ ਵਧੀਆ ਮਿਲੇ ਹੋਣੇ ਆ, ਤਾਂ ਹੀ ਦਿੱਤੀ ਅਗਲਿਆਂ ਨੇ, ਐਵੇਂ ਥੋੜਾ ਦੇਣੀ ਸੀ।
ਸਹੀ ਗੱਲ ਹੈ, ਸਹੀ ਗੱਲ। ਬਿਲਕੁਲ, ਬਿਲਕੁਲ, ਬਿਲਕੁਲ।
ਐਗਰੀ ਕਰਦੇ ਤੁਸੀਂ?
ਬਿਲਕੁਲ ਐਗਰੀ ਕਰਦਾ।
ਨਹੀਂ, ਇਹ ਤਾਂ ਹੈਗਾ ਹੀ ਹੈ।
ਹਾਂਜੀ ਭੂਆ ਜੀ, ਚਾਹ ਪੀ ਰਹੇ ਹੋ ਤੁਸੀਂ ਵੀ? ਵਾਹ ਜੀ ਵਾਹ।
ਆਲੂ ਹੈਗੇ ਨੇ, ਆਲੂ ਰੋਟੀ ਲਾਊਂਗਾ।
ਤਾਈ, ਵਿਆਹਾਂ 'ਚ ਤਲਵਾਰ ਨਹੀਂ ਫੜਾਉਂਦੇ, ਤੁਸੀਂ ਖੁਰਚਣਾ ਫੜਾ ਰੱਖਿਆ ਚਾਚੇ ਨੂੰ। ਆਹ ਦੇਖੋ। ਚਾਚਾ ਜੀ, ਵਿਆਹਾਂ 'ਚ ਤਲਵਾਰ ਫੜਦੇ ਹੁੰਦੇ, ਤੁਸੀਂ ਖੁਰਚਣਾ ਫੜੀ।
ਨਹੀਂ, ਅਸੀਂ ਖੁਰਚਣੇ, ਅਸੀਂ ਹੋਟਲ ਮੈਨੇਜਮੈਂਟ ਕੀਤੀ ਹੈ।
ਇਹ ਨਹੀਂ, ਨਹੀਂ, ਹਲਵਾਈ ਦਾ ਕੰਮ ਵੀ ਨਾਲ ਕਰਦੇ ਆ।
ਅੱਛਾ, ਹਲਵਾਈ ਦਾ ਕੰਮ ਵੀ ਕਰਦੇ ਆ।
ਤੇ ਇਹਨਾਂ ਨੂੰ ਤਾਂ ਕਰਕੇ ਭੁੱਲਦਾ ਨਹੀਂ ਉਹ।
ਅੱਛਾ, ਅੱਛਾ, ਅੱਛਾ।
ਆਸਟ੍ਰੇਲੀਆ ਤੋਂ ਆਏ ਨਾ, ਉੱਥੇ।
ਮੈਨੂੰ ਤਾਂ ਐ ਸੀ ਵੀ ਆਪਣੇ ਰਿਵਾਜ ਆ ਵੀ ਤਲਵਾਰ ਫੜਦੇ ਆ।
ਨਹੀਂ, ਇਹਦੇ ਨਾਲ ਹੀ ਜੰਡੀ ਵੱਢਣੀ ਹੈ।
ਇਹਦੇ ਨਾਲ, ਖੁਰਚਣੇ ਨਾਲ ਵੱਢਣੀ ਹੈ।
ਇਹ ਕਹਿੰਦਾ ਮੈਂ ਤਾਂ ਇਹੀ ਕੰਮ ਕਰਨਾ।
ਅੱਛਾ।
ਪਹਿਲੇ ਇਹਨਾਂ ਨਾਲ ਗੱਲ ਕਰੋ, ਕੀ ਕਰਨਾ।
Rudra and Fatehveer from Australia. Hey Rudra. Rudra. Fateh. Yes, you can do it, man. Yes. Fateh, what are you doing? ਠੀਕ ਹੈ। ਕੀ ਠੀਕ ਹੈ? ਕੀ ਕਰ ਰਹੇ ਹੋ ਤੁਸੀਂ? Rudra, Rudra, where is your dinosaur?
There.
Here.
It's a dinosaur.
No, it's not dinosaur. Where is your dinosaur?
Oh, I forgot. Fateh, get the dinosaur.
Fateh.
It's a dinosaur.
No, it's not dinosaur.
Yes,
it's not. It's not dinosaur.
I got my prize in the dinosaur.
ਇੱਧਰ ਮੇਰਾ ਵੀਰ ਸਾਗਰ ਕੋਲ ਫੁੱਲ ਮੈਨਿਊ ਤਿਆਰ ਹੋ ਰਿਹਾ ਹੈ। ਸਾਗਰ ਦੀ ਪੂਰੀ ਸਲਾਹ ਲਈ ਜਾ ਰਹੀ ਹੈ ਅਬੇ ਜੀ, ਮੈਨਿਊ ਸਿਲੈਕਟ ਕਰਨ ਦੇ ਵਿੱਚ। ਕੀ ਕੀ ਬਣਾਉਣਾ ਹੈ, ਕੀ ਕੀ, ਸਭ ਕੁਝ ਸਾਗਰ ਸਿਲੈਕਟ ਕਰ ਰਿਹਾ ਹੈ। ਨਾਲ ਸਾਡੇ ਫੁੱਫੜ ਜੀ, ਨੰਬਰਦਾਰ ਸਾਹਿਬ।
ਨਹੀਂ, ਨਹੀਂ, ਮੈਨੂੰ ਤਾਂ ਕੋਈ ਦਿੱਕਤ ਨਹੀਂ, ਜਿਵੇਂ
ਹਾਂ, ਰਾਜਮਾ ਬੰਨੇ ਨੇ।
ਨਹੀਂ ਤਾਂ ਕੱਲ ਆ ਜਾਏਗੀ ਨਾ ਸ਼ਾਮ ਨੂੰ ਇੱਥੇ।
ਵੇਖਾਂਗੇ, ਅਸੀਂ ਮੁੰਡੇ ਨਹੀਂ ਘਾਟਾ ਸੀ ਹਿਸਾਬ ਨਾਲ।